ਜੀ ਵੀਰ ਜੀ, ਪਿੰਡ ਦੇ ਲੋਕਾਂ ਪੈਂਚ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿੱਟਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਅਹ ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਹ ਮੈਂ ਪਿੰਡ ਤੁੰਗੋ ਸ਼ਾਹ ਦਾ ਅਹ ਵਸਨੀਕ ਹਾਂ ਤੇ ਇਸ ਵਾਰੀ ਇਲੈਕਸ਼ਨ ਹੋਈ ਪੰਚਾਇਤ ਦੀ, ਉਹਦੇ ਵਿੱਚ ਮੈਂ, ਅਹ ਮੇਰੇ ਵਾਈਫ ਨੇ ਨੇਹਾ ਜੀ, ਇਹਨਾਂ ਨੂੰ ਪਿੰਡ ਵਾਲਿਆਂ ਨੇ ਸਰਪੰਚ ਚੁਣਿਆ ਤੇ ਬੜੀਆਂ ਉਮੀਦਾਂ ਸਾਡੇ ਤੋਂ ਰੱਖੀਆਂ ਕਿ ਇਹ ਸਰਬਪੱਖੀ ਵਿਕਾਸ ਕਰਵਾਉਣਗੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੇ ਤੇ ਇੰਨਾ ਭਰੋਸਾ ਰੱਖਿਆ, ਉਹਨਾਂ ਦੇ ਅਸੀਂ ਭਰੋਸੇ ਦੇ ਖਰੇ ਉਤਰੀਏ ਤੇ ਸਰਬਪੱਖੀ ਜਿਹੜਾ ਵਿਕਾਸ ਹੈ ਉਹ ਕਰਵਾਈਏ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣੇ?
ਦੇਖੋ ਭਾਈ, ਛੋਟੇ ਛੋਟੇ ਕੰਮ ਪਿੰਡਾਂ ਵਿੱਚ ਆਮ ਹੁੰਦੇ ਆ, ਗਲੀਆਂ ਦੇ, ਨਾਲੀਆਂ ਦੇ, ਬਸ ਇਹੋ ਹੀ ਨਿੱਕੇ ਨਿੱਕੇ ਕੰਮ ਹੁੰਦੇ ਆ। ਉਹ ਆਪਾਂ ਜਿਹੜੇ ਰਹਿ ਗਏ ਆ ਉਹ ਕਰਾਵਾਂਗੇ। ਜਿਹੜੀਆਂ ਪਹਿਲੇ ਪੰਚਾਇਤਾਂ ਨੇ ਕਰਵਾਇਆ, ਉਹ ਵੀ ਵਧੀਆ ਕੰਮ ਕਰਵਾਏ ਆ। ਜਿਹੜੇ ਹੁਣ ਰਹਿ ਗਏ ਆ ਪੈਂਡਿੰਗ, ਉਹ ਸਾਡੀ ਜ਼ਿੰਮੇਵਾਰੀ ਆ। ਜੇ ਮੈਂ ਕੋਸ਼ਿਸ਼ ਕਰਾਂਗਾ ਕਿ ਸਾਡੀ ਟਰਮ 'ਚ ਹੀ ਉਹ ਜਿਹੜੇ ਕੰਮ ਹੈ ਉਹ ਨੇਪਰੇ ਚੜ੍ਹ ਜਾਣ।
ਸੋ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਜਾਂ ਫੈਸਿਲਿਟੀ ਹੈਗੀ?
ਸਾਡੇ ਪਿੰਡ 'ਚ ਅਹ, ਭਾਜੀ ਇੱਕ ਤੇ ਨਾ ਅਹ, ਸਟੇਡੀਅਮ ਬੜਾ ਵੱਡਾ ਹਾਕੀ ਦਾ, ਉਹਦੇ ਵਿੱਚ ਸ਼ਾਮ ਨੂੰ ਤੁਸੀਂ ਜਾ ਕੇ ਵੇਖ ਲਿਓ, ਚਾਹੇ ਮੈਂ ਤੁਹਾਡੇ ਨਾਲ ਚੱਲਾਂਗਾ, ਤੁਸੀਂ ਵੇਖ ਲਿਓ। ਉੱਥੇ ਸ਼ਾਮ ਨੂੰ ਲਾਗੇ ਲਾਗੇ ਪਿੰਡਾਂ ਦੇ ਬੱਚੇ ਵੀ ਆ ਕੇ ਉੱਥੇ, ਸਟੇਡੀਅਮ ਬਹੁਤ ਵੱਡਾ ਬਣਿਆ, ਉੱਥੇ ਹਾਕੀ ਖੇਡਦੇ ਆ। ਉਸੇ ਮੈਦਾਨ ਵਿੱਚੋਂ ਮੇਰੇ ਹਿਸਾਬ ਨਾਲ ਤੀਹ ਪੈਂਤੀ ਬੱਚੇ ਹੋਣੇ ਆ ਜਿਹੜੇ ਆਰਮੀ 'ਚ ਸਾਡੇ ਪਿੰਡੋਂ ਗਏ ਆ ਹਾਕੀ ਦੇ ਸਿਰ ਤੇ ਹੀ। ਉੱਥੇ ਹਾਕੀ ਖੇਡਦੇ ਆ, ਨਾਲੇ ਪਿੰਡ ਦਾ ਨਾਮ ਉੱਚਾ ਹੁੰਦਾ। ਸ਼ਹੀਦ ਮੇਜਰ ਬਲਬੀਰ ਸਿੰਘ ਰਾਣਾ ਜੀ ਸਾਡੇ ਪਿੰਡ ਦੇ ਇੱਕ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਸ਼ਹੀਦ ਹੋਏ, ਉਹਨਾਂ ਦੇ ਨਾਂ ਤੇ ਤੁਸੀਂ ਗੇਟ ਵੀ ਵੇਖਿਆ ਹੋਣਾ ਜਦੋਂ ਮੇਨ ਰੋਡ ਤੋਂ ਇੱਧਰ ਨੂੰ ਮੁੜਦੇ ਹੋ, ਉੱਥੋਂ ਲੈ ਕੇ ਤੇ ਤਾਰਾਗੜ੍ਹ ਤੱਕ ਚਾਰ ਕਿਲੋਮੀਟਰ ਸੜਕ ਉਹਨਾਂ ਦੇ ਨਾਂ ਤੇ ਆ। ਫਿਰ ਸਟੇਡੀਅਮ ਉਹਨਾਂ ਦੇ ਨਾਂ ਤੇ ਆ, ਪਲੱਸ ਟੂ ਤੱਕ ਸਕੂਲ ਆ ਉਹਨਾਂ ਦੇ ਨਾਂ ਤੇ, ਉੱਥੇ ਬੱਚੇ ਖੇਡਦੇ ਖੁੱਡਦੇ ਆ। ਉੱਥੋਂ ਅਹ, ਕਾਫੀ ਡਿਵੈਲਪਮੈਂਟ ਹੋਈ ਆ। ਬਾਕੀ ਸ- ਸਾਨੂੰ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਮੁਹੱਲਾ ਕਲੀਨਿਕ ਤੁਹਾਡੇ ਪਿੰਡ 'ਚ ਲੈ ਕੇ ਆਵਾਂਗੇ। ਤੇ ਸਾਡੇ ਲਾਗੇ ਲਾਗੇ ਦੋ, ਵੈਸੇ ਇੱਕ ਦੋ ਦੋ ਕਿਲੋਮੀਟਰ ਤੇ ਹੈਗੇ ਆ ਕਿਤੇ, ਪਰ ਉਹਨਾਂ ਉਹਨਾਂ ਦਾ ਸ਼ਹੀਦੀ ਦਿਨ ਹੁੰਦਾ ਨੌਂ ਦਸੰਬਰ, ਉੱਥੇ ਉਹ ਆਏ ਸੀ, ਉਹਨਾਂ ਨੇ ਆਪਣੀ ਸਪੀਚ ਕਿਹਾ ਸੀਗਾ ਕਿ ਅਸੀਂ ਅਹ, ਤੁਹਾਨੂੰ ਦਿਆਂਗੇ ਮੁਹੱਲਾ ਕਲੀਨਿਕ। ਹੁਣ ਵੇਖਦੇ ਹਾਂ ਅੱਗੇ ਆਉਣ ਵਾਲੇ ਟਾਈਮ 'ਚ ਕੀ ਕਰਦੇ ਆ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਆ?
ਸਮੱਸਿਆ ਭਾਈ ਸਾਰਿਆਂ ਪਿੰਡਾਂ 'ਚ ਹੈਗੀਆਂ ਨੇ, ਪਰ ਸਾਡੇ ਅਹ, ਜਿਹੜੇ ਅਹ, ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ ਨੇ, ਇਹਨਾਂ ਨੇ ਵਿਧਾਨ ਸਭਾ 'ਚ ਵੀ ਆਪਣੇ ਭਾਸ਼ਣ 'ਚ ਕਿਹਾ ਸੀਗਾ ਕਿ ਸਾਡੇ ਤੇ ਇੱਕ ਕੈਪ ਲਾਗੂ ਹੈ ਜਿਹਦੇ ਤੇ ਅਸੀਂ ਉਹਦੇ ਤੋਂ ਵੱਧ ਇੱਕ ਵੀ ਰਾਸ਼ਨ ਕਾਰਡ ਨਹੀਂ ਬਣਾ ਸਕਦੇ। ਜਿੰਨਾ ਉਹਨਾਂ ਨੇ ਕਿਹਾ ਆ ਓਨੇ ਉਹਨਾਂ ਨੇ ਬਣਾਏ ਆ। ਜਦੋਂ ਸਾਨੂੰ ਸੈਂਟਰ ਗਵਰਨਮੈਂਟ ਸਾਨੂੰ ਕਹੇਗੀ ਬਣਾਉਣ ਨੂੰ, ਉਦੋਂ ਅਸੀਂ ਉਹਨਾਂ ਦੇ ਵੀ ਕਰਾਂਗੇ ਹੱਲ ਬਣਾਓ। ਇਹ ਸਾਰੇ ਪਿੰਡਾਂ ਦੀਆਂ ਸਮੱਸਿਆਵਾਂ ਨੇ।
ਹੁਣ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਈਆਂ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ।
ਹਾਂਜੀ।
ਸੋ ਕੀ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਅਸੀਂ ਤੇ ਜੀ ਜਿੰਨਾ ਵੀ ਨਰੇਗਾ 'ਚ ਕੰਮ ਕਰਾ ਰਹੇ ਆ, ਜਿਹੜੀ ਲੇਬਰ ਲੱਗੀ ਆ, ਜਿਨ੍ਹਾਂ ਨੂੰ ਜ਼ਰੂਰਤ ਆ ਕੰਮ ਦੀ, ਜਿਹੜੇ ਆਪ ਆ ਕੇ ਕਹਿੰਦੇ ਆ ਕਿ ਸਾਨੂੰ ਕੰਮ ਦਿਓ, ਉਹਨਾਂ ਨੂੰ ਤੇ ਅਸੀਂ ਉਹਨਾਂ ਦਾ ਮਨਰੇਗਾ 'ਚ ਨਾਂ ਪਾ ਕੇ ਉਹਨਾਂ ਦਾ ਉਹਨਾਂ ਦੇ ਥਰੂ ਕੰਮ ਕਰਵਾ ਰਹੇ ਆ ਪਿੰਡ ਦੀ ਡਿਵੈਲਪਮੈਂਟ ਵਾਸਤੇ। ਪਰ ਜੇ ਕੋਈ ਚਾਹਵਾਨ ਹੋਵੇ, ਅਸੀਂ ਜ਼ਬਰਦਸਤੀ ਕਿਸੇ ਨੂੰ ਕਹਿ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਆ ਮਨਰੇਗਾ ਦੀ ਦਿਹਾੜੀ ਥੋੜੀ ਆ ਤੇ ਮਿਸਤਰੀ ਦੇ ਅੱਠ ਸੌ ਰੁਪਇਆ ਮੰਗਦੇ, ਸਰਕਾਰ ਤਿੰਨ ਸੌ ਛਿਆਲੀ ਰੁਪਏ ਦਿੰਦੀ ਆ। ਨਹੀਂ ਕੰਮ ਮਤਲਬ ਕਰਕੇ ਰਾਜੀ ਲੋਕ ਨਾ, ਤੇ ਜਿਹੜੇ ਚਾਹਵਾਨ ਹੈਗੇ ਉਹਨਾਂ ਕੋਲੋਂ ਕਰਵਾਈ ਦਾ ਭਾਜੀ।
ਜੀ। ਸੋ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਏ, ਕਿੰਨੇ ਨਵੇਂ ਅਪਲਾਈ ਕੀਤੇ ਗਏ ਆ?
ਭਾਜੀ ਸੱਤ ਗ੍ਰਾਂਟਾਂ ਪਹਿਲੇ ਕੱਚੇ ਮਕਾਨਾਂ ਦੀਆਂ ਆਈਆਂ, ਉਹਨਾਂ ਦੇ ਕੰਮ ਲੱਗੇ ਆ ਲਗਭਗ, ਕਈਆਂ ਦੇ ਬਣਾ ਲਏ ਆ, ਕਈਆਂ ਦੇ ਰਹਿ ਗਏ ਬਣਾਉਣ ਵਾਲੇ, ਥੋੜੇ ਰਹਿ ਗਏ ਆ। ਬਾਕੀ ਕਈ ਜਿਹੜੇ ਸਰਵੇ ਅਸੀਂ ਨਵੇਂ ਕਰਕੇ ਨਾ ਉੱਪਰ ਭੇਜੇ ਆ, ਜਿਹਨਾਂ ਦੇ ਕੱਚੇ ਮਕਾਨ ਰਹਿੰਦੇ ਸੀ ਬੰਦ। ਹਾਂਜੀ,
ਸੋ ਵੀਰ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਆ ਕੇ ਯੁੱਧ ਨਸ਼ਾ ਵਿਰੁੱਧ ਦੇ। ਉਹਨਾਂ ਨੇ ਸਵਾਲ ਪੁੱਛਿਆ ਕਿ ਤੁਹਾਡੇ ਪਿੰਡ ਕਿੰਨਾ ਕੁ ਨਸ਼ਾ, ਤੇ ਸਾਡੇ ਪਿੰਡ ਬਿਲਕੁਲ ਵੀ ਨਸ਼ਾ ਨਹੀਂ ਹੈਗਾ ਕੋਈ। ਸ਼ਰਾਬ ਸ਼ਰੂਬ ਆਮ ਥੋੜੀ ਬਹੁਤੀ ਪੀਂਦੇ ਆ, ਬਾਕੀ ਜੇ ਅਸੀਂ ਕਹੀਏ ਗੋਲੀਆਂ ਦਾ, ਚਿੱਟਿਆਂ ਦਾ, ਉਹ ਬਿਲਕੁਲ ਨਹੀਂ ਨਸ਼ਾ ਹੈਗਾ, ਉਹਦਾ ਬਚਾਅ ਆ। ਸਾਰਾ ਪਿੰਡ ਦੇ ਸ਼ਾਮ ਨੂੰ ਗਰਾਊਂਡ 'ਚ ਖੇਡਣ ਗਿਆ ਹੁੰਦਾ ਤੇ ਉਹ ਸ਼ਾਮ ਦਾ ਟਾਈਮ ਨਸ਼ੇ ਕਰਨ ਦਾ ਹੁੰਦਾ, ਉਸ ਲਈ ਉਹ ਗਰਾਊਂਡ 'ਚ ਜ਼ੋਰ ਜ਼ਾਰ ਲਾਉਂਦੇ ਸਾਰੇ, ਤੇ ਇੱਥੇ ਹੈ ਨਹੀਂ ਕੋਈ ਨਸ਼ੇ ਦਾ ਕੋਈ ਏਡਾ ਵੱਡਾ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਐਜੂਕੇਸ਼ਨ ਕਾਫੀ ਲਗਭਗ ਪੜ੍ਹਿਆ ਲਿਖਿਆ ਹੀ ਆ, ਨੱਬੇ ਪਰਸੈਂਟ ਆਬਾਦੀ ਸਾਡੀ ਪੜ੍ਹੀ ਲਿਖੀ ਹੈ। ਤੇ ਉਹ ਸਾਡੇ ਪਿੰਡ ਹੀ ਪਲੱਸ ਟੂ ਤੱਕ ਸਕੂਲ ਆ ਸਰ, ਨਾਨ ਮੈਡੀਕਲ ਮੈਡੀਕਲ ਸਾਰਾ ਕੁਝ ਸਬਜੈਕਟ ਹੈਗਾ, ਬੜਾ ਵਧੀਆ। ਸ਼ਹੀਦ ਮੇਜਰ ਕੁਲਵੀਰ ਸਿੰਘ ਰਾਣਾ ਜੀ ਦੇ ਨਾਂ ਤੇ ਸਕੂਲ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਉੱਥੇ ਵਧੀਆ ਐਜੂਕੇਸ਼ਨ ਚੱਲ ਰਹੀ ਹੈ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਗਵਾ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਹਾਂਜੀ,
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ?
ਅਸੀਂ ਤੇ ਭਾਜੀ ਹੁਣ ਸਰਪੰਚ ਬਣਿਆ, ਸਾਡੇ ਤੋਂ ਪਹਿਲਾਂ ਵੀ ਜਿੰਨੇ ਸਰਪੰਚ ਬਣਿਆ, ਜਾਂ ਤੁਸੀਂ ਥਾਣੇ 'ਚ ਜਾ ਕੇ ਪੁੱਛ ਸਕਦੇ ਹੋ ਵੀ ਸਭ ਤੋਂ ਘੱਟ ਕੇਸ ਸਾਡੇ ਪਿੰਡ ਦੇ ਹੋਣੇ ਆ, ਐਪਲੀਕੇਸ਼ਨਾਂ ਜਿਹੜੀਆਂ ਥਾਣੇ 'ਚ ਗਈਆਂ। ਥਾਣੇ ਵਾਲੇ ਆਪ ਮੰਨਦੇ ਆ, ਜੇ ਉੱਥੇ ਕੋਈ ਫੋਨ ਕਰਕੇ ਕਹਿੰਦਾ ਨਾ ਕਿ ਤੁੰਗੋ ਸ਼ਾਹ ਜੀ ਝਗੜਾ ਹੋ ਗਿਆ, ਉਹ ਥਾਣੇ ਵਾਲੇ ਮੰਨਦੇ ਨਹੀਂ, ਕਹਿੰਦੇ ਨਹੀਂ ਉੱਥੇ ਨਹੀਂ ਹੋਇਆ ਹੋਣਾ, ਹੋਰ ਕਿਤੇ ਹੋਇਆ। ਮਤਲਬ ਸਾਡੇ ਪਿੰਡ ਕੋਈ ਨਾ ਮਾਤਰ ਜਿਹਾ ਹੀ ਆ, ਲੜਾਈਆਂ ਝਗੜੀਆਂ ਆਮ ਹੁੰਦੀ ਛੋਟੀ ਮੋਟੀ, ਜ਼ਿਆਦਾ ਨਹੀਂ ਹੈਗਾ ਕੋਈ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ, ਮੈਂ ਭਾਜੀ ਨੱਬੇ 'ਚ ਹਾਕੀ ਸ਼ੁਰੂ ਕੀਤੀ ਸੀ ਖੇਡਣੀ, ਉਦੋਂ ਦਾ ਖੇਡਦਾ ਰਿਹਾ ਤੇ ਨੌਜਵਾਨਾਂ ਦੇ ਮੈਂ ਨਾਲ ਹੀ ਰਿਹਾ ਤੇ ਨੌਜਵਾਨਾਂ ਨੇ ਹੀ ਹੰਭਲਾ ਮਾਰ ਕੇ ਤੇ ਮੈਨੂੰ ਜਿਤਾਇਆ। ਉਹ ਹੁਣ ਜੋ ਵੀ ਕਹਿੰਦੇ ਆ ਉਹਨਾਂ ਨੂੰ ਮੈਂ ਹੁਣ ਹਾਕੀ ਦੀ ਕਿੱਟ ਲੈ ਕੇ ਦਿੱਤੀ ਗੋਲਕੀਪਰ ਦੀ ਪੈਂਤਾਲੀ ਹਜ਼ਾਰ ਰੁਪਏ ਦੀ। ਆਉਣ ਵਾਲੇ ਟਾਈਮ 'ਚ ਹੋਰ ਵੀ ਉਹਨਾਂ ਦੀਆਂ ਡਿਮਾਂਡਾਂ ਹੈਗੀਆਂ, ਰੋਜ਼ ਕੋਈ ਨਾ ਕੋਈ ਰੱਖਦੇ ਹੀ ਆ ਮੇਰੇ ਅੱਗੇ, ਹਾਕੀਆਂ ਲੈ ਦਿਓ ਜੀ, ਕਿੱਟਾਂ ਲੈ ਦਿਓ, ਕੁਛ ਨਾ ਕੁਛ। ਤੇ ਮੈਂ ਕਿਹਾ ਟਾਈਮ ਦੇ ਹਿਸਾਬ ਨਾਲ ਜੋ ਜੋ ਚਾਹੀਦਾ ਹੋਏਗਾ ਉਹ ਮਿਲਦਾ ਰਹੇਗਾ ਉਹਨਾਂ ਨੂੰ। ਸਾਰਾ ਯੂਥ ਮੇਰੇ ਨਾਲ ਹੀ ਆ, ਜਿੱਦਾਂ ਮੈਂ ਕਹਿੰਦਾ ਮੰਨਦੇ ਆ।
ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡਾਂ 'ਚ ਭਾਜੀ ਥੋੜਾ ਜਿਹਾ ਗਲੀਆਂ ਨਾਲੀਆਂ ਦਾ ਸੀਗਾ, ਉਹ ਆਪਾਂ ਕੰਮ ਸ਼ੁਰੂ ਕੀਤਾ ਹੀ ਆ, ਤੇ ਉਹ ਮੈਨੂੰ ਲੱਗਦਾ ਵੀ ਸ਼ਾਇਦ ਸਾਡੀ ਟਰਮ 'ਚ ਗਲੀਆਂ ਨਾਲੀਆਂ ਵਾਲਾ ਤੇ ਕੰਮ ਮੁੱਕ ਜਾਏਗਾ। ਕੋਈ ਜ਼ਿਆਦਾ ਵੱਡਾ ਕੰਮ ਸਾਡੇ ਪਿੰਡ ਕੋਈ ਹੈ ਨਹੀਂ ਜਿਹੜਾ ਅਸੀਂ ਕਹੀਏ ਕਿ ਬੜਾ ਬਹੁਤ ਜ਼ਰੂਰੀ ਹੈ ਜੀ, ਇਹ ਰਹਿ ਗਿਆ ਤੇ ਇਹਦੇ ਬਿਨਾਂ ਸਰਦਾ ਨਹੀਂ, ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਸਾਡੇ ਪਿੰਡ। ਪਹਿਲਾਂ ਤੇ ਆਪਾਂ ਗਲੀਆਂ ਨਾਲੀਆਂ ਬਣਾ ਕੇ ਪਿੰਡ ਦੀ ਸਾਫ਼ ਸਫਾਈ ਦਾ ਬਿਲਕੁਲ ਅਸੀਂ ਕਰ ਦੇਣਾ ਸਾਫ਼। ਹੁਣ ਮੈਂ ਨਾ ਇੱਕ ਐਪਲੀਕੇਸ਼ਨ ਪਾਈ ਹੈ ਜਿਹਦੇ 'ਚ ਅਸੀਂ ਜਿੰਨੀਆਂ ਵੀ ਸ਼ਾਮਲਾਟ ਜ਼ਮੀਨਾਂ ਸਾਰੀਆਂ ਕਢਾਉਣ ਵਾਸਤੇ ਨਿਸ਼ਾਨਦੇਹੀ ਵਾਸਤੇ ਦਿੱਤੀ ਹੈ ਐਪਲੀਕੇਸ਼ਨ। ਉਹ ਗਰਦੌਰ ਸਾਹਿਬ ਕਹਿ ਰਹੇ ਕਿ ਜਲਦੀ ਅਸੀਂ ਤੁਹਾਡੀ ਨਿਸ਼ਾਨਦੇਹੀ ਕਰਵਾ ਕੇ ਉਹ ਵੀ ਮਸਲਾ ਹੱਲ ਕਰਵਾ ਦਾਂਗੇ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਹਿਲਾਂ ਤੇ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਕਾਬਲ ਸਮਝਿਆ ਕਿ ਚਲੋ ਇਹਨਾਂ ਨੂੰ ਇੱਕ ਵਾਰੀ ਸਰਪੰਚੀ ਦਾ ਮੌਕਾ ਦਈਏ। ਤੇ ਮੈਂ ਮਹਾਰਾਜ ਅੱਗੇ ਵੀ ਹੱਥ ਜੋੜ ਕੇ ਇਹੋ ਹੀ ਕਹਿਣਾ ਕਿ ਮਹਾਰਾਜ, ਮੇਰੀ ਟਰਨ 'ਚ ਮੇਰੇ ਕੋਲ ਕੋਈ ਇਹੋ ਜਿਹਾ ਕੰਮ ਨਾ ਹੋਵੇ ਕਿ ਜਿਹੜਾ ਕੋਈ ਬਾਅਦ 'ਚ ਵੀ ਯਾਦ ਕਰੇ ਕਿ ਇਹ ਸਰਪੰਚ ਆਇਆ ਸੀ, ਉਹਨੇ ਇਹ ਗੱਲ ਕੀਤੀ, ਇਦਾਂ ਕੀਤਾ। ਬਸ ਉਹੋ ਜਿਹੀ ਕੋਈ ਅਮ, ਬੁਰਾ ਮੇਰਾ ਨਾ ਰਹੇ ਪ੍ਰਭਾਵ ਕੋਈ ਵੀ ਇੱਥੇ। ਤੇ ਸਾਰੇ ਲੋਕਾਂ ਨੂੰ ਮੈਂ ਕਹਿੰਦਾ ਰਲ ਮਿਲ ਕੇ ਰਹਿਣ। ਜੇ ਕੋਈ ਲੜਦਾ ਝਗੜਦਾ ਵੀ ਹੈ ਥੋੜਾ ਬਹੁਤਾ, ਮੈਂ ਆਪ ਜਾ ਕੇ ਉਹਨਾਂ ਦੇ ਘਰ ਸਮਝਾ ਲੈਣਾ, ਜਿੰਨੀ ਕੁ ਮੇਰੀ ਪਹੁੰਚ ਹੈਗੀ ਹੈ, ਜਿੰਨੀ ਕੁ ਮੇਰੀ ਸਮਝ ਹੈ ਆਪਣੀ ਅਕਲ ਦੇ ਹਿਸਾਬ ਨਾਲ। ਕਈ ਮੰਨ ਵੀ ਜਾਂਦੇ ਆ, ਲਗਭਗ ਮੰਨ ਹੀ ਗਏ ਆ ਸਾਰੇ, ਅਜੇ ਤੱਕ ਕੋਈ ਥਾਣੇ ਤੱਕ ਜਾਣ ਦੀ ਨੌਬਤ ਮੇਰੇ ਟਾਈਮ ਆਈ ਨਹੀਂ।